ਅੱਜ ਆਪਣੀ ਦਿੱਲੀ ਟੂਰ ਦੀ ਵਾਪਸੀ ਆ ਦੋਸਤੋ, ਤੇ ਆਪਾਂ ਜਵਾਕਾਂ ਨੂੰ ਰਾਹ ਦੇ ਵਿੱਚ ਖਾਣਾ ਵਗੈਰਾ ਖਵਾ ਕੇ ਤਕਰੀਬਨ ਸਵੇਰੇ 2-2:30 ਵਜੇ ਘਰੇ ਪਹੁੰਚੇ ਸੀਗੇ। ਸਾਰੀ ਰਾਤ ਸਫ਼ਰ 'ਚ ਲੰਘ ਗਈ ਸੀ। ਅੱਗੇ ਆਪਾਂ ਗਗਨ ਮੈਡਮ ਦਾ ਸਾਰੇ ਟੂਰ ਬਾਰੇ ਰਿਵਿਊ ਜਾਣਦੇ ਹਾਂ।
ਹਾਂਜੀ ਸਟੂਡੈਂਟਸ, ਤੁਹਾਨੂੰ ਪਤਾ ਹੀ ਆ, ਆਪਾਂ ਹੁਣ 2 ਦਿਨ ਦਿੱਲੀ ਦੇ ਟੂਰ ਤੇ ਜਾ ਕੇ ਆਏ ਆ। ਤੇ ਪਹਿਲਾਂ ਇਹ ਦੱਸੋ, ਤੁਸੀਂ ਇਹ ਟੂਰ ਇੰਜੋਏ ਕੀਤਾ? ਇੰਨਾ ਕੁ ਇੰਜੋਏ ਕੀਤਾ? ਫਿਰ ਜਿੰਨਾ ਇੰਜੋਏ ਕੀਤਾ, ਉਸ ਅਕੋਰਡਿੰਗ ਆਪਣੀ ਵੌਇਸ ਆਉਣੀ ਚਾਹੀਦੀ ਹੈ। ਇੰਜੋਏ ਕੀਤਾ? ਤਾਂ ਹੁਣ ਜਿਹੜੇ ਇੰਜੋਏ ਕੀਤਾ, ਇਹਦਾ ਇੱਕ ਇਹ ਹੈਗਾ ਕਿ ਜੋ ਵੀ ਪ੍ਰੋਸੈਸ ਹੈ ਨਾ ਸਟਾਰਟ ਹੋਇਆ, ਤੇ ਉਹਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਜੋ ਉਹਨਾਂ ਨੇ ਵੀ ਸਾਰਾ ਯੋਗਦਾਨ ਪਾਇਆ, ਸਾਡੇ ਟੂਰ ਦੇ ਆਰਗੇਨਾਈਜ਼ਰ ਲੈਕਚਰਰ ਮਨੋਜ ਸਰ, ਉਹਨਾਂ ਦਾ ਬਹੁਤ ਜ਼ਿਆਦਾ thank you ਕਰੋ ਆਪਣੇ ਇੱਕ ਜ਼ੋਰਦਾਰ clapping. Thank you so much, sir. ਮਤਲਬ ਕਿ ਸਰ ਨੇ ਜੋ ਵੀ ਪਲਾਨ ਕੀਤਾ ਸੀ ਨਾ, ਬਹੁਤ ਥੋੜੇ ਟਾਈਮ ਦੇ ਵਿੱਚ ਇੰਨਾ ਜ਼ਿਆਦਾ ਥਾਵਾਂ ਦੇ ਵਿੱਚ ਤੁਹਾਨੂੰ ਵਿਜ਼ਿਟ ਕਰਵਾਇਆ। ਕਿਹੜੀ ਕਿਹੜੀ ਥਾਂ ਦੇਖੀ ਆਪਾਂ ਨੇ?
ਲਾਲ ਕਿਲ੍ਹਾ,
ਕੁਤਬ ਮੀਨਾਰ, ਕੁਤਬ ਮੀਨਾਰ। ਚਲੋ ਹੁਣ
ਇਸ ਜਗ੍ਹਾ ਤੇ ਖਾਣੇ ਦਾ ਰੇਟ ਪਤਾ ਕੀਤਾ ਸੀ, ਪਰ ਕਾਫੀ ਮਹਿੰਗਾ ਸੀ, ਇਸ ਕਰਕੇ ਆਪਾਂ ਉਰੋਂ ਚੱਲ ਪਏ। ਅੱਗੇ ਇੱਕ ਵਿਦਿਆਰਥੀ ਦਾ ਹੋਰ ਆਪਾਂ ਰਿਵਿਊ ਦੇਖਦੇ ਹਾਂ ਟੂਰ ਬਾਰੇ, ਉਦੋਂ ਅੱਗੇ ਆਪਾਂ ਕਿਸੇ ਢਾਬੇ ਤੇ ਰੁਕਾਂਗੇ ਫਿਰ।
ਸਭ ਤੋਂ ਪਹਿਲਾਂ thank you all the teacher, ਸਭ ਨਾਲੋਂ ਜ਼ਿਆਦਾ ਮਨੋਜ ਸਰ ਦਾ, ਜਿਨ੍ਹਾਂ ਨੇ ਇਹ ਟੂਰ ਆਰਗੇਨਾਈਜ਼ ਕੀਤਾ। ਅਸੀਂ ਬਹੁਤ ਸਾਰੀ ਪਲੇਸਿਸ ਤੇ ਵਿਜ਼ਿਟ ਕੀਤਾ, ਜਿਵੇਂ ਰੈੱਡ ਫੋਰਟ, ਇੰਡੀਆ ਗੇਟ, ਸ਼੍ਰੀ ਬੰਗਲਾ ਸਾਹਿਬ, ਸ਼ੀਸ਼ਗੰਜ ਸਾਹਿਬ। ਇਹਨਾਂ ਸਾਰੀਆਂ ਪਲੇਸਿਸ ਤੇ ਸਾਨੂੰ ਬਹੁਤ ਮਜ਼ਾ ਆਇਆ ਤੇ ਟੀਚਰਸ ਦਾ ਬਹੁਤ ਹੀ ਜ਼ਿਆਦਾ thank you, ਜਿਨ੍ਹਾਂ ਨੇ ਸਾਨੂੰ ਬਹੁਤ ਇੰਜੋਏ ਕਰਾਇਆ। ਇਸ ਦੇ ਨਾਲ ਹੀ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਖਿਆਲ ਰੱਖਿਆ ਤੇ ਉਹਨਾਂ ਨੇ ਸਾਡੀ ਰਿਫਰੈਸ਼ਮੈਂਟ ਦਾ ਵੀ ਬਹੁਤ ਖਿਆਲ ਰੱਖਿਆ ਤੇ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਇੰਜੋਏ ਕਰਵਾਇਆ ਤੇ ਇਸ ਲਈ ਮੈਂ ਸਾਰੇ ਟੀਚਰਸ ਨੂੰ thank you ਕਹਿਣਾ ਚਾਹੁੰਦੀ ਹਾਂ।
ਅੱਗੇ ਇੱਕ ਹੋਰ ਢਾਬੇ ਤੇ ਰੁਕੇ ਸੀ ਆਪਾਂ, ਪਹਿਲਵਾਨ ਫੈਮਿਲੀ ਢਾਬਾ। ਇੱਥੇ ਰੇਟ ਵਗੈਰਾ ਸਹੀ ਸੀ, ਇਸ ਕਰਕੇ ਵਿਦਿਆਰਥੀ ਬੱਸ 'ਚੋਂ ਉਤਾਰ ਲਏ। ਤੇ ਆ ਇਹਨਾਂ ਨੇ ਇੱਕ ਡੌਗੀ ਰੱਖਿਆ ਹੋਇਆ ਸੀ ਸਵਾਗਤ ਵਾਸਤੇ। ਰੇਟ ਵਗੈਰਾ ਠੀਕ ਸੀਗਾ ਉਰੇ, ਬਜਟ 'ਚ ਰਹਿ ਕੇ ਸਾਰਿਆਂ ਨੂੰ ਵਧੀਆ ਖਾਣਾ ਖਵਾਇਆ ਜਾ ਸਕਦਾ ਸੀਗਾ। ਉਰੇ ਤਕਰੀਬਨ ਅਸੀਂ ਉਤਰੇ ਸੀ 8 ਵਜੇ, 8 ਵੱਜ ਗਏ ਸੀਗੇ। 8 ਤੋਂ 10 ਵੱਜ ਗਏ ਸਾਨੂੰ ਉਰੋਂ ਰੋਟੀ ਖਾ ਕੇ ਚੱਲਦੇ ਨੂੰ, 2 ਘੰਟੇ ਲਾਤੇ। ਤੇ ਬਾਕੀ ਇਹਨਾਂ ਨੇ ਪਹਿਲਾਂ ਇੱਕ ਦੋ ਸਬਜ਼ੀਆਂ ਜੀ ਬਣਾਈਆਂ ਹੋਈਆਂ ਸੀਗੀਆਂ, ਸਾਰਾ ਕੁਛ ਅੱਧਾ ਪੌਣਾ ਘੰਟਾ ਤਾਂ ਬਣਾਉਣ ਤੇ ਹੀ ਲਾਤਾ, ਹੌਲੀ ਹੌਲੀ ਸਿਸਟਮ।
ਡਿਨਰ ਲੱਗ ਚੁੱਕਿਆ ਸੀ ਜਵਾਕਾਂ ਵਾਸਤੇ ਅਤੇ ਆਪਣੇ ਮਨੋਜ ਸਰ ਨੇ ਬਹੁਤ ਆਪ ਹੈਲਪ ਕੀਤੀ, ਵੈਸੇ ਤਾਂ ਸਾਰੇ ਸਟਾਫ ਨੇ ਕੀਤੀ। ਉਰੇ ਇਹੀ ਚੀਜ਼ ਦੀ ਥੋੜ੍ਹੀ ਜਿਹੀ ਘਾਟ ਰਹੀ ਹੋਟਲ 'ਚ। ਖਾਣਾ ਵਧੀਆ ਸੀ, ਸਾਰਾ ਕੁਛ ਫਰੈਸ਼ ਸੀਗਾ, ਪਰ ਸਾਨੂੰ ਸੈਲਫ ਸਰਵਿਸ ਕਰਨੀ ਪਈ ਸਾਰੀ। ਬਣਾਉਣ ਤੋਂ ਲੈ ਕੇ ਪਕਾਉਣ ਤੱਕ, ਪਕਾਉਣ ਤੋਂ ਵਰਤਾਉਣ ਤੱਕ ਸਾਰਾ ਕੁਛ ਤਕਰੀਬਨ ਆਪ ਕਰਨਾ ਪਿਆ। ਉਹ ਚਲੋ ਇਹਨਾਂ ਨੇ ਬਾਅਦ 'ਚੋਂ ਰੇਟ ਵਗੈਰਾ ਉਹਨਾਂ ਕੁ ਘਟਾ ਲਿਆ ਸੀਗਾ ਫਿਰ ਦੇਖ ਕੇ ਜੇ, ਪਰ ਕਿਉਂਕਿ ਖਵਾਉਣਾ ਵੀ ਸੀਗਾ, ਜੇ ਹੁਣ ਇੱਥੇ ਵੀ ਨਾ ਖਵਾਉਂਦੇ ਫਿਰ ਸਾਰਾ ਸਫ਼ਰ ਇੱਦੋਂ ਲੇਟ ਹੋਈ ਜਾਂਦੇ ਤਾਂ ਰਾਤ ਨੂੰ ਕਿਤੇ ਸ਼ਾਇਦ ਮਿਲਦਾ ਵੀ ਨਾ ਖਾਣ ਨੂੰ। ਬਾਕੀ ਫਿਰ ਉਨਾ ਉਨਾ ਮਹਿੰਗਾ ਵੀ ਲਾਉਂਦੇ ਰਹਿੰਦੇ ਨੇ, ਜਿੰਨੀ ਲੇਟ ਕਿਤੋਂ ਖਾਣਾ ਖਾਵਾਂਗੇ ਉਨੀ ਉਹ ਫਿਰ ਰੇਟ ਵਧਾ ਦਿੰਦੇ ਨੇ। ਬੱਚੇ ਖੁਸ਼ ਸੀਗੇ ਤਕਰੀਬਨ।
It's alright. It's alright. It's alright.
It's alright. It's alright. It's alright.
ਉੱਥੋਂ ਚੱਲ ਪਏ ਸੀ ਆਪਾਂ, ਪਟਿਆਲੇ ਜ਼ਿਲ੍ਹੇ ਦੀ ਹੱਦ 'ਚ ਆ ਗਏ, ਪੁਲਿਸ ਚੌਂਕੀਆਂ ਆ ਗਈਆਂ, ਥੋੜ੍ਹਾ ਜਿਹਾ ਰੋਕ ਕੇ ਸਾਨੂੰ ਭੇਜਤਾ।
ਆ ਇੱਧਰ ਸ਼ੀਸ਼ੇ 'ਚ ਦੇਖ ਲਓ ਕੌਣ ਨੇ ਖੱਬੇ ਪਾਸੇ।
ਓ ਰੱਬਾ ਮਾਹੀ ਵੇ, ਰੱਬਾ ਮਾਹੀ ਵੇ, ਤੂੰ ਹੀ ਰਾਹ ਬਣਾਉਂਦਾ ਵੇ, ਤੂੰ ਹੀ ਰਾਹ ਬਣਾਉਂਦਾ ਵੇ, ਤੂੰ ਹੀ ਰਾਹ ਸਜਾਉਂਦਾ ਵੇ, ਤੂੰ ਹੀ ਜਿੰਦੜੀ ਨੂੰ ਰੱਬਾ ਰਾਹ ਤੇ ਲਿਆਉਂਦਾ ਵੇ। ਮਾਲਕ ਹੈ ਤੂੰ ਮੇਰਾ ਵੇ, ਜ਼ਿੰਦਗੀਆਂ ਨੂੰ ਰੁਸ਼ਨਾਉਂਦਾ ਹੈ।
ਹੈ। ਰੱਬਾ ਤੇਰੇ ਨਾਲ ਹੀ ਤਾਂ ਇਹ ਸਾਰਾ ਜੱਗ ਜਿਉਂਦਾ ਹੈ ਵੇ, ਇਹ ਸਾਰਾ ਜੱਗ ਜਿਉਂਦਾ ਹੈ ਵੇ।